ਸੀਗਾ ਕਿ ਆਹ ਪੋਜੀਸ਼ਨ ਆ ਸਾਡੇ ਪੰਜਾਬ ਦੀ ਸਰਕਾਰ ਦੀ, ਜਿਹੜੀ ਕਹਿੰਦੀ ਅਸੀਂ ਨੌਕਰੀਆਂ ਦੇ ਰਹੇ ਹਾਂ ਬਹੁਤ ਲੋਕਾਂ ਨੂੰ। ਨੌਕਰੀਆਂ ਤਾਂ ਤੁਸੀਂ ਸ਼ਾਇਦ ਦੇ ਰਹੇ ਹੋਵੋਗੇ, ਲੇਕਿਨ ਨੌਕਰੀਆਂ ਤਾਂ ਨਲਾਇਕ ਲੋਕਾਂ ਨੂੰ ਦੇ ਰਹੇ ਤੁਸੀਂ। ਤੇ ਫਿਰ ਸਾਡੀ ਪਲੈਨਿੰਗ ਕੌਣ ਕਰੇਗਾ? ਸਾਡੀ ਸਟੇਟ ਦਾ ਇੰਟਰਸਟ ਕੌਣ ਵਾਚ ਕਰੇਗਾ? ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਤੁਹਾਨੂੰ ਯਾਦ ਹੋਣਾ ਕਿ ਮੈਂ ਸ਼ਾਇਦ 2022-23 ਦੇ ਵਿੱਚ ਇੱਕ ਇਹਨਾਂ ਨੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਕੀਤੀ ਸੀ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਜਿਹੜਾ ਸਭ ਤੋਂ ਟੌਪ ਦਾ ਸਾਡਾ ਕਮਿਸ਼ਨ ਹੈ, ਜਿਹੜਾ ਡੀਐਸਪੀਜ਼ ਭਰਤੀ ਕਰਦਾ, ਪੀਸੀਐਸ ਅਫਸਰਸ ਭਰਤੀ ਕਰਦਾ, ਪੀਸੀਐਸ ਜੁਡੀਸ਼ੀਅਲ ਭਰਤੀ ਕਰਦਾ। ਉਹਦੇ ਚ ਕੀ ਹੋਇਆ ਸੀਗਾ ਕਿ ਇੱਕੋ ਹੀ ਕਨਸਟੀਟੂਐਂਸੀ ਦੇ ਲਗਭਗ ਸੰਗਰੂਰ ਦੇ ਜ਼ਿਲ੍ਹੇ ਦੇ ਇੱਕ ਏਰੀਏ ਦੇ ਨੇੜੇ ਤੇੜੇ ਜਿਹੜੇ ਟੌਪਰ ਸੀਗੇ, ਸ਼ਾਇਦ ਉਦੋਂ ਮੈਨੂੰ ਯਾਦ ਨਹੀਂਗਾ, ਕੋਈ 50 ਦੇ ਕਰੀਬ ਟੌਪਰ ਸੀ, ਇੱਕੋ ਹੀ ਕਨਸਟੀਟੂਐਂਸੀ ਦੀ ਇੱਕੋ ਜਗ੍ਹਾ ਤੋਂ ਸੀ। ਜਦੋਂ ਹੋਰ ਰਿਸਰਚ ਕੀਤੀ, ਨੌਜਵਾਨ ਜਿਹੜੇ ਮੈਰੀਟੋਰੀਅਸ ਸੀ, ਜਿਹੜੇ ਵਿਚਾਰੇ ਐਸਪਾਇਰਿੰਗ ਕੈਂਡੀਡੇਟ ਸੀ, ਪਤਾ ਲੱਗਿਆ ਕਿ ਉਹ ਪਟਵਾਰੀਆਂ ਦਾ ਟੈਸਟ ਹੋਇਆ ਸੀ, ਉਹਦੇ ਫੇਲ ਹੋ ਗਏ ਸੀਗੇ। ਪਟਵਾਰੀਆਂ ਦੇ ਟੈਸਟ ਵਿੱਚ ਫੇਲ ਹੋ ਗਏ ਤੇ ਤਹਿਸੀਲਦਾਰਾਂ ਵਿੱਚ ਉਹ ਟੌਪਰ ਹੋ ਗਏ। Is it possible? ਜਿਹੜਾ ਆਦਮੀ ਪਟਵਾਰੀ ਦੀ ਯੋਗਤਾ ਨਹੀਂ ਰੱਖਦਾ, ਉਹ ਨਾਇਬ ਤਹਿਸੀਲਦਾਰ ਦੇ ਟੈਸਟ ਨੂੰ ਟੌਪ ਕਰ ਰਿਹਾ ਵਾ। ਆ ਹੁਣੇ ਹੀ ਫਿਰ ਬੜਾ ਸ਼ੋਰ ਮਚਿਆ ਹੋਇਆ ਵਾ ਔਰ ਮੈਂ ਜਾਣਾ ਵੀ ਆ ਬਠਿੰਡੇ। ਮੈਂ ਇੱਕ ਵਾਰੀ ਉਹਨਾਂ ਦੇ ਨਾਲ, ਸਾਡੀ ਡੇਟਸ ਨਹੀਂ ਸੈੱਟ ਹੋਈਆਂ। ਦੁਬਾਰਾ ਫਿਰ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਪੇਪਰਸ ਹੋਏ ਨੇ ਹੁਣੇ ਰੀਸੈਂਟਲੀ ਅੱਛੀਆਂ ਪੋਜੀਸ਼ਨਸ ਲਈ, ਤੇ ਉਹ ਸਾਰੇ ਜਿਹੜੇ ਪੋਜੀਸ਼ਨਸ ਨੇ ਉਹ ਇੱਕੋ ਹੀ ਜਗ੍ਹਾ ਤੋਂ, ਸ਼ਾਇਦ ਪ੍ਰੋਬੇਬਲੀ ਬਠਿੰਡੇ ਏਰੀਏ ਤੋਂ ਹੀ, ਇੱਕੋ ਹੀ ਸਟੇਸ਼ਨ ਤੋਂ ਲਗਭਗ 100 ਦੇ ਕਰੀਬ ਜਿਹੜਾ ਸੀਗਾ ਉਹ ਟੌਪਰ, ਉਹ ਇਕੱਲਾ ਬਠਿੰਡੇ ਦੇ ਏਰੀਏ ਤੋਂ ਸੀਗਾ। ਸਾਰੇ ਟੌਪਰ ਇੱਕ ਏਰੀਏ ਤੋਂ। That means ਕਿ ਕੁਛ ਨਾ ਕੁਛ ਗੜਬੜ ਹੈ, ਜਾਂ ਤਾਂ ਕੁਛ ਨਾ ਕੁਛ ਦਾਲ ਚ ਕਾਲਾ ਕਾਲਾ ਤੇ ਜਾਂ ਦਾਲ ਹੀ ਪੂਰੀ ਕਾਲੀ ਹੈ। ਸੋ ਅਗਰ ਅਸੀਂ ਨਲਾਇਕ ਬੱਚਿਆਂ ਦੇ ਹੱਥਾਂ ਵਿੱਚ ਸਾਡੇ ਸਟੇਟ ਦੇ ਇੰਪੋਰਟੈਂਟ ਪੋਜੀਸ਼ਨਸ ਦਿਆਂਗੇ, ਨਾਇਬ ਤਹਿਸੀਲਦਾਰ ਆਪਾਂ ਬਣਾ ਦਾਂਗੇ ਜਿਹੜੇ ਜਾਲੀ ਨੇ, ਜਿਹੜੇ ਪਟਵਾਰੀ ਵਿੱਚ ਫੇਲ ਹੋ ਗਏ ਨੇ, ਤੇ ਫਿਰ ਤੁਹਾਡਾ ਰੈਵਨਿਊ ਦਾ ਕੰਮ ਕੀ ਕਰਨਗੇ? ਫਿਰ ਐ ਤਾਂ ਡੀਐਸਪੀ ਵੀ ਮਤਲਬ ਤੁਹਾਡੇ ਜਾਲੀ ਬਣੇ ਹੋਏ ਨੇ। ਇਹਦਾ ਮਤਲਬ ਤੁਹਾਡਾ ਜਿੰਨਾ ਸਿਲੈਕਸ਼ਨ ਪ੍ਰੋਸੈਸ ਹੈਗਾ ਪਿਛਲੇ 4 ਸਾਲ ਦਾ, ਉਹ ਸਾਰਾ ਡਾਊਟਫੁਲ ਕਰ ਲਿਆ ਤੁਸੀਂ। ਔਰ ਮੈਂ ਇਹਦੇ ਚ ਅੱਜ ਗਵਰਨਰ ਪੰਜਾਬ ਨੂੰ ਚਿੱਠੀ ਲਿਖਣ ਲੱਗਿਆ ਕਿ ਕਿਰਪਾ ਕਰਕੇ ਇਸ ਦੀ ਜਾਂਚ ਤਾਂ ਕਰਵਾਓ ਜੀ ਤੁਸੀਂ, ਕਿ ਇਹਨਾਂ ਨੇ 40% ਤੋਂ ਮਾਰਕਸ ਘਟਾ ਕਰਕੇ ਪਾਸਿੰਗ 7, 8 ਨੰਬਰ, 13 ਨੰਬਰ, 12 ਨੰਬਰ ਕਿਉਂ ਕਰ ਦਿੱਤੇ ਨੇ? ਕੀ ਪੰਜਾਬ ਦੇ ਵਿੱਚ ਡਿਜ਼ਰਵਿੰਗ ਯੂਥ ਦੀ ਕੋਈ ਕਮੀ ਆ? ਕੀ ਪੰਜਾਬ ਦੇ ਵਿੱਚ ਹੁਣ ਪੜ੍ਹਾਈ ਮੁੱਕ ਚੁੱਕੀ ਆ ਤੇ ਸਾਰਾ ਕੰਮ ਖਤਮ ਹੋ ਚੁੱਕਾ ਵਾ? ਇਹ ਗਵਰਨਰ ਪੰਜਾਬ ਨੂੰ ਮੈਂ ਅੱਜ ਚਿੱਠੀ, ਆ ਤੁਸੀਂ ਦੇਖ ਸਕਦੇ ਹੋ, ਆ 15/5/25 ਦਾ ਰਿਜ਼ਲਟ ਹੈ ਮੇਰੇ ਕੋਲ, ਇੱਥੇ ਕਿਤੇ ਲਿਖਿਆ ਹੋਣਾ ਰਿਜ਼ਲਟ। ਤੇ ਆਹ ਥੱਲੇ ਤੁਸੀਂ ਨੰਬਰ ਦੇਖ ਲਓ। ਹੁਣ ਥੱਲੇ ਆ ਪਹਿਲੇ ਕਾਲਮ ਦੇ ਵਿੱਚ ਆਹ ਨੰਬਰ ਨੇ ਜੀ ਸਾਰੇ। ਨਾਮ ਚਲੋ ਛੱਡੋ, ਫਿਰ ਬੁਰਾ ਮਨਾਉਣਗੇ ਬੱਚੇ ਕਿ ਸਾਡੇ ਨਾਮਾਂ ਨੂੰ ਡਿਸਕਲੋਜ਼ ਕੀਤਾ। ਕਿੰਨੇ ਨੰਬਰ ਆ ਰਹੇ ਨੇ ਜੂਨੀਅਰ ਇੰਜੀਨੀਅਰ ਦੇ ਲਿਖਤੀ ਪੇਪਰ ਵਿੱਚ 15/5/2025 ਨੂੰ? 25 marks, 24.5 marks, 24.5 marks, 22.75 marks, 23.75 marks, 21.25 marks, 20.25 ਮਾਰਕਸ, 19.75 ਮਾਰਕਸ, ਇਹ 10.75 ਮਾਰਕਸ ਔਰ 11.75 ਮਾਰਕਸ ਵਾਲੇ ਵੀ ਪਾਸ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵਿਚਾਰੇ, ਚਲੋ ਨੌਕਰੀ ਤਾਂ ਤੁਸੀਂ ਪ੍ਰਾਪਤ ਕਰ ਲਈ, ਮੇਰਾ ਕੋਈ ਤੁਹਾਡੇ ਨਾਲ ਅਫਸੋਸ ਜਾਂ ਕੋਈ ਗਿਲਾ ਨਹੀਂਗਾ, ਪਰ ਜਿਸ ਕੈਂਡੀਡੇਟ ਨੂੰ ਸਿਰਫ 10.75 ਮਾਰਕਸ ਮਿਲਣਗੇ, ਉਹ ਭਾਵੇਂ ਕਿਸੇ ਕੈਟੇਗਰੀ ਦਾ ਹੋਵੇ, ਭਾਵੇਂ ਕਿਸੇ ਕੋਟੇ ਦਾ ਹੋਵੇ, let's presume ਉਹ ਵੀਕੈਸਟ ਸੈਕਸ਼ਨ ਦੇ ਕੋਟੇ ਦਾ ਵਾ, ਆਪਾਂ ਕਹਿ ਦਿੰਦੇ ਕਿ ਜੀ ਉਹਨਾਂ ਨੂੰ ਜੌਬਸ ਮਿਲਣੀਆਂ ਚਾਹੀਦੀਆਂ, ਜ਼ਰੂਰ ਮਿਲਣੀਆਂ ਚਾਹੀਦੀਆਂ। ਪਰ ਕੀ ਅਸੀਂ ਵੇਟ ਨਹੀਂ ਕਰ ਸਕਦੇ? ਕੀ ਅਸੀਂ ਰਿਪੀਟਡਲੀ ਕਾਲਸ ਨਹੀਂ ਦੇ ਸਕਦੇ? ਮੈਂ ਨਹੀਂ ਮੰਨਣ ਨੂੰ ਤਿਆਰ ਕਿ ਅੱਜ ਦਾ ਜਿਹੜਾ ਕੋਈ ਵੀਕੈਸਟ ਸੈਕਸ਼ਨ ਵੀ ਆ, ਚਾਹੇ ਉਹ ਸ਼ਡਿਊਲ ਕਾਸਟ ਨੇ, ਚਾਹੇ ਉਹ ਦਲਿਤ ਨੇ, ਚਾਹੇ ਬੈਕਵਰਡ ਕਲਾਸਿਸ ਆ, 3 ਕਰੋੜ ਦੀ ਆਬਾਦੀ ਵਿੱਚੋਂ ਇਦਾਂ ਦੇ ਬੱਚੇ ਆਪਣੇ ਕੋਲ ਨਹੀਂਗੇ ਜਿਹੜੇ ਬੇਅਰ ਮਿਨੀਮਮ 40 ਮਾਰਕਸ ਅਚੀਵ ਕਰ ਸਕਣ ਲਿਖਤੀ ਪੇਪਰ ਦੇ ਵਿੱਚ? ਨਹੀਂ ਲੱਭੇ ਉਹਨਾਂ ਨੂੰ। ਇਸੇ ਤਰ੍ਹਾਂ ਨਾਲ ਆ ਜਿਹੜਾ ਇੱਕ ਆਡਿਟ ਇੰਸਪੈਕਟਰਸ ਦੀ ਪੋਸਟ ਕੱਢੀ ਇਹਨਾਂ ਨੇ ਔਰ ਉਹਦਾ ਨਤੀਜਾ ਤਾਂ ਹੁਣ ਤਾਜ਼ਾ ਹੀ ਹੈ ਜੀ ਮੇਰੇ ਖਿਆਲ, ਮਿਤੀ 7/1/2026, ਮਿਤੀ 8/1/2026 ਨੂੰ। ਆ ਤੁਸੀਂ ਹੁਣ ਦੇਖ ਸਕਦੇ ਹੋ ਕਿ ਆ ਜਿਹੜੇ ਆਡਿਟ ਇੰਸਪੈਕਟਰਸ ਦਾ ਰਿਜ਼ਲਟ ਹੈਗਾ, ਉਹਦੇ ਤੇ ਕਿੰਨੇ ਕਿੰਨੇ ਮਾਰਕਸ ਨੇ। ਐਜ਼ ਲੋ ਐਜ਼, ਮਤਲਬ ਇਹ ਜਿਹੜੇ ਕੱਟ ਆਫ ਆਪ ਹੀ ਰੱਖੇ ਇਹਨਾਂ ਨੇ, 7.5 ਨੰਬਰ ਜੀ 100 ਚੋਂ, 12.5 ਨੰਬਰ 100 ਚੋਂ। ਇਹ ਆ ਗਈ ਜੀ ਤੁਹਾਡੇ ਆਡਿਟ ਇੰਸਪੈਕਟਰ ਦੀ ਕਿ ਸਿਲੈਕਟ ਕੌਣ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਲੇਬਰ ਇੰਸਪੈਕਟਰ ਦੀ ਪੋਸਟ ਦਾ ਰਿਜ਼ਲਟ ਹੈ ਮੇਰੇ ਕੋਲ 2024 ਦਾ ਵਾ। Labour inspector, after all labour laws ਨੇ, they should understand. ਅਗਰ ਉਹ ਲਿਖ ਹੀ ਨਹੀਂ ਸਕਦੇ, 100 ਚੋਂ ਕਿੰਨੇ ਨੰਬਰ ਆ ਰਹੇ ਨੇ? 13, 7.5, 17.75, 14.75, 24.50। ਆ ਰਿਜ਼ਲਟ ਦੇ ਨੰਬਰਸ ਨੇ, ਕੈਂਡੀਡੇਟਸ ਦੇ ਨਾਮ ਨੇ, ਚਲੋ ਨਾਮ ਤੇ ਫੋਕਸ ਨਾ ਵੀ ਕਰੋ, ਆ ਉਹਨਾਂ ਦੇ ਨੰਬਰਸ ਨੇ। ਇਹ ਸਾਡੇ ਲੇਬਰ ਇੰਸਪੈਕਟਰ ਭਰਤੀ ਹੋਏ ਪੰਜਾਬ।